ਸਭ ਨੂੰ ਵੱਡੀ ਗੱਲ ਹੈ ਜਿਹੜਾ ਰੱਬ ਖੁਦ ਪਿਆਰ ਆ, ਹਨਾ, ਤੇ ਰੱਬ ਸਾਨੂੰ ਕਹਿੰਦਾ ਦੂਜਿਆਂ ਨੂੰ ਵੀ ਪਿਆਰ ਕਰੋ, ਹਨਾ। ਤੇ ਇੱਕ ਜਿਹੜੀ ਟੌਫੀਆਂ ਵੰਡਦੇ ਅਸੀਂ, ਚਾਹੇ ਉਹਦੀ ਕੀਮਤ ਕੁਛ ਨਹੀਂ ਹੋਗੀ, ਚਾਹੇ ਅਸਲ ਦੇ ਕੀਮਤ ਉਹਦੇ ਪਿੱਛੇ ਵੰਡਣ ਦੀ ਇੱਕ ਲਹਿਜਾ ਜਿਹੜਾ ਨਾ ਲੋਕਾਂ ਨੂੰ ਪਿਆਰ ਵੰਡਣ ਦਾ, ਵੀ ਲੋਕਾਂ ਕੋਲੇ ਆਓ, ਜੇ ਲੋਕਾਂ ਕੋਲੇ ਆਓ, ਮਤਲਬ ਰੱਬ ਕੋਲੇ ਆਓਗੇ ਤੇ ਪਰਮੇਸ਼ਰ ਤੁਹਾਨੂੰ ਪਿਆਰ ਕਰਕੇ ਇੱਕ ਨਵਾਂ ਜੀਵਨ ਦਊਗਾ। ਕਿਸੇ ਵੇਲੇ ਮੈਂ ਬਹੁਤ ਜ਼ਿਆਦਾ ਲੱਕੀ ਬ੍ਰਦਰ ਡਿਪਰੈਸ਼ਨ ਦੇ ਵਿੱਚ ਸੀਗਾ ਨਾ, ਸੁਸਾਈਡ ਤੱਕ ਡਰੱਗਸ ਲੈਂਦਾ ਸੀ, ਪਰ ਪ੍ਰਭੂ ਯੀਸ਼ੂ ਮਸੀਹ ਮੈਨੂੰ ਪਿਆਰ ਦੇ ਦੁਆਰਾ ਬਦਲਿਆ ਤੇ ਮੈਂ ਅੱਜ ਲੋਕਾਂ ਨੂੰ ਉਹੀ ਜ਼ਿੰਦਗੀ ਦੀ ਕੀਮਤ ਦੱਸਣਾ ਚਾਹੁੰਦਾ ਹਾਂ।
ਜਦੋਂ ਤੁਸੀਂ ਡਰੱਗਸ ਲੈਂਦੇ ਸੀਗੇ, ਉਦੋਂ ਤੁਹਾਡੇ ਘਰ ਦਾ ਕੀ ਮਾਹੌਲ ਸੀਗਾ?
ਘਰ ਦਾ ਮਾਹੌਲ ਭਾਜੀ ਦੇਖੋ, ਮੈਂ ਨਾ ਬੈਲੀ ਜੱਟ ਪਰਿਵਾਰ ਤੋਂ ਸੀਗਾ, ਲੜਾਈਆਂ ਝਗੜੇ ਪੁੱਠੇ ਕੰਮ ਕਰ, ਉਦੋਂ ਮੈਨੂੰ ਜ਼ਿੰਦਗੀ ਦੀ ਕਦਰ ਨਹੀਂ ਸੀ, ਪਰ ਪ੍ਰਭੂ ਯੀਸ਼ੂ ਮਸੀਹ ਮੈਨੂੰ ਜ਼ਿੰਦਗੀ ਦੀ ਕਦਰ ਤੇ ਇਨਸਾਨੀਅਤ ਦੀ ਕਦਰ ਕਰਨੀ ਸਿਖਾਈ। ਮੈਨੂੰ ਹਰ ਕਿਸੇ ਵੀ ਜਾਤ ਧਰਮ ਦਾ ਬੰਦਾ ਮੈਂ ਉਹਦੀ ਰਿਸਪੈਕਟ ਤੇ ਪਿਆਰ ਕਰਦਾ। ਹੁਣ ਮੈਂ ਚੌਂਕ ਦੇ ਵਿੱਚ ਖੜ ਕੇ ਪ੍ਰਚਾਰ ਕਰ ਰਿਹਾ, ਮੈਂ ਬਾਹਰਲੇ ਕੰਟਰੀ ਘੁੰਮਿਆ, ਮੇਰੀ ਵਧੀਆ ਐਜੂਕੇਸ਼ਨ, ਇੰਪੋਰਟ ਐਕਸਪੋਰਟ ਦਾ ਕੰਮ ਹੈਗਾ, ਪਰ ਉਹ ਸਾਰੀ ਚੀਜ਼ਾਂ ਮੈਂ ਲਾਹ ਕੇ ਇੱਕ ਪਿਆਰ ਕਰਦੇ ਹਾਂ ਅਸੀਂ ਲੋਕਾਂ ਨੂੰ, ਹਨਾ। ਰੱਬ ਸਾਨੂੰ ਪਿਆਰ ਸਿਖਾਉਂਦਾ, ਜੀਸਸ ਸਾਨੂੰ ਪਿਆਰ ਬਾਰੇ ਸਿਖਾਉਂਦਾ।
Ludhiana Live ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਚਰਨਜੀਤ ਸਿੰਘ ਲੱਕੀ ਅੱਜ ਤੁਹਾਡੇ ਵਾਸਤੇ ਲੈ ਕੇ ਇੱਕ ਬਹੁਤ ਹੀ ਪਿਆਰੀ ਨਿਊਜ਼, ਅਟਰੈਕਟਿਵ ਨਿਊਜ਼। ਤੁਹਾਨੂੰ ਪਤਾ ਹੈ ਕਿ 25 ਦਸੰਬਰ ਆ ਰਿਹਾ ਹੈ ਔਰ ਜਗ੍ਹਾ ਜਗ੍ਹਾ ਲੋਕ santa clause ਬਣ ਕੇ ਘੁੰਮਦੇ ਆ, ਕ੍ਰਿਸਮਸ ਡੇ ਵੀ ਮਨਾਉਂਦੇ ਆ। ਤੇ ਅੱਜ ਸਾਡੇ ਨਾਲ ਇੱਕ ਬਹੁਤ ਹੀ ਯੂਨੀਕ ਫੈਮਿਲੀ ਜੁੜੀ ਹੈ, ਜਿਹੜੀ ਕਿ ਪੂਰੇ ਔਨ ਰੋਡ ਦੇ ਉੱਤੇ ਕ੍ਰਿਸਮਸ ਬਣ ਕੇ ਬੱਚਿਆਂ ਨੂੰ ਟੌਫੀਆਂ ਦੇ ਰਹੀ ਸੀਗੀ, ਉਹਨਾਂ ਨੂੰ ਕੁਝ ਉਹਨਾਂ ਵਾਸਤੇ ਬਲੇਸਿੰਗ ਕਰ ਰਹੇ ਸੀਗੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੈਲੋ ਲੱਕੀ ਬ੍ਰਦਰ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ? God bless you so much, nice to meet you.
ਬਹੁਤ ਵਧੀਆ।
ਹੋਰ ਸੁਣਾਓ?
ਤੁਹਾਡਾ ਨਾਮ ਕੀ? ਸਭ ਤੋਂ ਪਹਿਲਾਂ ਆਪਣਾ ਨਾਮ।
ਮੇਰਾ ਨਾਮ ਬ੍ਰਦਰ ਅਮਨ ਗਿੱਲ ਹੈ ਜੀ। ਮੈਂ ਲੁਧਿਆਣੇ ਤੇ ਖੰਨੇ ਦੇ ਵਿੱਚ ਅਸੀਂ ਸੋਸ਼ਲ ਵਰਕ ਵੀ ਕਰਦੇ ਹਾਂ ਤੇ ਚਰਚ ਵੀ ਲਾਉਂਦੇ ਹਾਂ। ਹਾਂਜੀ,
ਨਹੀਂ, ਤੁਸੀਂ ਔਨ ਰੋਡ ਤੇ ਅੱਜ ਬਿਲਕੁਲ ਬੱਚਿਆਂ ਨੂੰ ਟੌਫੀਆਂ ਵੰਡ ਰਹੇ ਸੀਗੇ ਤੇ ਬੱਚੇ ਬੜੇ ਖੁਸ਼ ਹੋ ਰਹੇ ਸੀ, ਤੁਹਾਨੂੰ hi hi, hello Christmas, hello Santa, ਇਹ ਉਹ ਕਰ ਰਹੇ ਸੀਗੇ। ਤੇ ਤੁਹਾਨੂੰ ਕਿੱਦਾਂ ਦਾ, ਮਤਲਬ ਕਿ ਅੱਜ ਇਹ ਮੈਸੇਜ ਦੇਣਾ ਤੁਹਾਡੇ ਮਨ ਦੇ ਵਿੱਚ ਆਇਆ ਕਿੱਦਾਂ?
ਲੱਕੀ ਬ੍ਰਦਰ ਪਤਾ ਕੀ ਗੱਲ ਆ, ਸਭ ਨੂੰ ਵੱਡੀ ਗੱਲ ਹੈ ਜਿਹੜਾ ਰੱਬ ਖੁਦ ਪਿਆਰ ਆ, ਹਨਾ, ਤੇ ਰੱਬ ਸਾਨੂੰ ਕਹਿੰਦਾ ਦੂਜਿਆਂ ਨੂੰ ਵੀ ਪਿਆਰ ਕਰੋ, ਹਨਾ। ਤੇ ਇੱਕ ਜਿਹੜੀ ਟੌਫੀਆਂ ਵੰਡਦੇ ਅਸੀਂ, ਚਾਹੇ ਉਹਦੀ ਕੀਮਤ ਕੁਛ ਨਹੀਂ ਹੋਗੀ, ਚਾਹੇ ਅਸਲ ਦੇ ਕੀਮਤ ਉਹਦੇ ਪਿੱਛੇ ਵੰਡਣ ਦੀ ਇੱਕ ਲਹਿਜਾ ਜਿਹੜਾ ਨਾ ਲੋਕਾਂ ਨੂੰ ਪਿਆਰ ਵੰਡਣ ਦਾ, ਵੀ ਲੋਕਾਂ ਕੋਲੇ ਆਓ, ਜੇ ਲੋਕਾਂ ਕੋਲੇ ਆਓ, ਮਤਲਬ ਰੱਬ ਕੋਲੇ ਆਓਗੇ ਤੇ ਪਰਮੇਸ਼ਰ ਤੁਹਾਨੂੰ ਪਿਆਰ ਕਰਕੇ ਇੱਕ ਨਵਾਂ ਜੀਵਨ ਦਊਗਾ। ਕਿਉਂਕਿ ਕਿਸੇ ਵੇਲੇ ਮੈਂ ਬਹੁਤ ਜ਼ਿਆਦਾ ਲੱਕੀ ਬ੍ਰਦਰ ਡਿਪਰੈਸ਼ਨ ਦੇ ਵਿੱਚ ਸੀਗਾ ਨਾ, ਸੁਸਾਈਡ ਤੱਕ ਡਰੱਗਸ ਲੈਂਦਾ ਸੀ, ਪਰ ਪ੍ਰਭੂ ਯੀਸ਼ੂ ਮਸੀਹ ਮੈਨੂੰ ਪਿਆਰ ਦੇ ਦੁਆਰਾ ਬਦਲਿਆ ਤੇ ਮੈਂ ਅੱਜ ਲੋਕਾਂ ਨੂੰ ਉਹੀ ਜ਼ਿੰਦਗੀ ਦੀ ਕੀਮਤ ਦੱਸਣਾ ਚਾਹੁੰਦਾ ਹਾਂ।
ਜਦੋਂ ਤੁਸੀਂ ਡਰੱਗਸ ਲੈਂਦੇ ਸੀਗੇ, ਉਦੋਂ ਤੁਹਾਡੇ ਘਰ ਦਾ ਕੀ ਮਾਹੌਲ ਸੀਗਾ?
ਘਰ ਦਾ ਮਾਹੌਲ ਭਾਜੀ ਦੇਖੋ, ਮੈਂ ਨਾ ਬੈਲੀ ਜੱਟ ਪਰਿਵਾਰ ਤੋਂ ਸੀਗਾ, ਲੜਾਈਆਂ ਝਗੜੇ ਪੁੱਠੇ ਕੰਮ ਕਰ, ਉਦੋਂ ਮੈਨੂੰ ਜ਼ਿੰਦਗੀ ਦੀ ਕਦਰ ਨਹੀਂ ਸੀ, ਪਰ ਪ੍ਰਭੂ ਯੀਸ਼ੂ ਮਸੀਹ ਮੈਨੂੰ ਜ਼ਿੰਦਗੀ ਦੀ ਕਦਰ ਤੇ ਇਨਸਾਨੀਅਤ ਦੀ ਕਦਰ ਕਰਨੀ ਸਿਖਾਈ। ਹਾਂਜੀ।
ਅੱਜ ਕੱਲ ਜਿੱਦਾਂ ਕਿ ਮਾਹੌਲ ਬਣਿਆ ਹੋਇਆ ਹੈ, ਲੋਕੀ ਡਰਦੇ ਆ ਕਿ ਆਪਾਂ ਕਿਸੇ ਧਰਮ ਵੱਲ ਵੀ ਜਾਵਾਂਗੇ ਤਾਂ ਅਗਲੇ ਕਹਿੰਦੇ ਧਰਮ ਪਰਿਵਰਤਨ ਕਰੋ, ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂ, ਬਹੁਤ ਸੋਹਣਾ, ਬਿਲਕੁਲ ਲੱਕੀ ਵੀਰ ਦਾ ਬਹੁਤ ਸੋਹਣਾ ਕੁਐਸਚਨ ਪੁੱਟ ਕੀਤਾ ਹੈਗਾ। ਦੇਖੋ ਜਿਹੜਾ ਧਰਮ ਪਰਿਵਰਤਨ ਹੈਗਾ, ਯੀਸ਼ੂ ਮਸੀਹ ਕਦੇ ਕਿਸੇ ਦਾ ਧਰਮ ਨਹੀਂ ਪਰਿਵਰਤਨ ਕਰਦਾ, ਹਨਾ। ਮੈਂ ਆਪ ਦੇਖੋ ਜੱਟ, ਪਰ ਧਰਮ ਪਰਿਵਰਤਨ ਨਹੀਂ ਹੈਗਾ। ਮੈਂ ਕਿਤੇ ਹਰ ਜਗ੍ਹਾ ਤੇ ਜਾਣਾ, ਚਰਚ, ਮੰਦਰ, ਗੁਰਦੁਆਰੇ, ਹਨਾ, ਮਸਜਿਦ, ਸਾਰੀ ਜਗ੍ਹਾ ਦੇ ਉੱਤੇ ਜਾਣਾ ਗਾ, ਹਨਾ।
ਪਰਮੇਸ਼ਰ ਯੀਸ਼ੂ ਮਸੀਹ ਕੀ ਕਰਦਾ ਭੈਣੋ ਤੇ ਭਰਾਵੋ, ਬ੍ਰਦਰਸ ਐਂਡ ਸਿਸਟਰ, ਉਹ ਜੀਵਨ ਨੂੰ ਬਦਲਦਾ, ਤੁਹਾਡੇ ਕਰੈਕਟਰ ਨੂੰ ਬਦਲਦਾ, ਤੁਹਾਡੀਆਂ ਸੋਚਾਂ ਨੂੰ ਬਦਲਦਾ ਹੈਗਾ। ਉਹ ਇੱਕ ਤੁਹਾਨੂੰ ਚੰਗਾ ਹਿੰਦੂ ਬਣਾ ਸਕਦਾ, ਚੰਗਾ ਸਿੱਖ ਬਣਾ ਸਕਦਾ ਹੈਗਾ, ਜਿਹਦੀ ਸਮਾਜ ਦੇ ਵਿੱਚ ਆਪਣੇ ਪਰਿਵਾਰ ਦੂਜਿਆਂ ਪ੍ਰਤੀ ਇੱਜ਼ਤ ਤੇ ਪਿਆਰ ਹੋਵੇ।
ਅੱਜ ਕੱਲ੍ਹ ਜਿੱਦਾਂ ਕਿ ਮਾਹੌਲ ਬੜਾ ਸੋਸ਼ਲ ਮੀਡੀਆ ਤੇ ਹਰ ਰੋਜ਼ ਕੋਈ ਨਾ ਕੋਈ ਐਦਾਂ ਦੀ ਗੱਲਬਾਤ ਆ ਜਾਂਦੀ ਕਿ ਬੰਦੇ ਦਾ ਦੇਖ ਕੇ ਨਾ ਮਨ ਬੜਾ ਖਰਾਬ ਹੁੰਦਾ ਕਿ ਆਪਾਂ ਦੂਜੇ ਦੇ ਪ੍ਰਤੀ ਐਦਾਂ ਕਿਉਂ ਸੋਚਦੇ ਪਏ ਆ, ਗਲਤ ਸੋਚਦੇ ਪਏ ਆ। ਜਿਵੇਂ ਕਿ ਲੋਕੀ ਇੱਕ ਦੂਜੇ ਦੇ ਧਰਮ ਨੂੰ ਮਾੜਾ ਕਹਿੰਦੇ ਆ। ਠੀਕ ਹੈ, ਤੇ ਆਹ ਚੀਜ਼ਾਂ ਲੋਕਾਂ ਦੇ ਮਨ ਦੇ ਵਿੱਚ ਬਹੁਤ ਪ੍ਰਭਾਵ ਡਾਲਦੀਆਂ ਨੇ, ਤੇ ਇਹਦੇ ਬਾਰੇ ਕੀ ਮੈਸੇਜ ਦੇਣਾ ਚਾਹੋਗੇ?
ਲੱਕੀ ਵੀਰ, ਜਿਹੜਾ ਆਪਾਂ ਨਫ਼ਰਤ ਕਰਦੇ ਆ ਨਾ, ਚਾਹੇ ਕੋਈ ਵੀ ਬੰਦਾ ਕਿਸੇ ਵੀ ਧਰਮ ਜਾਤ ਨੂੰ ਨਫ਼ਰਤ ਕਰਦਾ, ਉਹਦਾ ਜਿਹੜਾ ਅਸਲ ਕੀੜਾ ਹੈ ਨਾ, the insect inside between the person ਹੈ ਨਾ, that is a sin, ਉਹ ਪਾਪ ਆ। ਜਦ ਤੁਹਾਡੇ ਅੰਦਰ ਪਾਪ ਆ, ਤੁਹਾਡੇ ਅੰਦਰ ਨਫ਼ਰਤ ਰਹੂਗੀ ਰਹੂਗੀ, ਹੈ ਨਾ। ਯੀਸ਼ੂ ਮਸੀਹ ਸਾਨੂੰ ਪਾਪ ਤੋਂ ਕੱਢ ਦਿੰਦਾ। ਦੇਖੋ, ਮੈਂ ਵੀ ਕਿਸੇ ਵੇਲੇ ਨਾ ਜੱਟ, ਮੈਂ ਜੱਟਾਂ ਤੋਂ ਬਿਨਾਂ ਕਿਸੇ ਦੇ ਘਰ ਦੀ ਚਾਹ ਨਹੀਂ ਪੀਂਦਾ ਵੀ ਜੱਟਾਂ ਨਾਲ ਯਾਰੀ ਪਾਉਣੀ, ਪਰ ਅੱਜ ਮੈਨੂੰ ਹਰ ਕਿਸੇ ਵੀ ਜਾਤ ਧਰਮ ਦਾ ਬੰਦਾ, ਮੈਂ ਉਹਦੀ ਰਿਸਪੈਕਟ ਤੇ ਪਿਆਰ ਕਰਦਾ। ਹੁਣ ਮੈਂ ਚੌਂਕ ਦੇ ਵਿੱਚ ਖੜ੍ਹ ਕੇ ਪ੍ਰਚਾਰ ਕਰ ਰਿਹਾ, ਮੈਂ ਬਾਹਰਲੀ ਕੰਟਰੀ ਘੁੰਮਿਆ, ਮੇਰੀ ਵਧੀਆ ਐਜੂਕੇਸ਼ਨ, ਇੰਪੋਰਟ ਐਕਸਪੋਰਟ ਦਾ ਕੰਮ ਹੈਗਾ, ਪਰ ਉਹ ਸਾਰੀ ਚੀਜ਼ਾਂ ਮੈਂ ਲਾਹ ਕੇ ਇੱਕ ਪਿਆਰ ਕਰਦੇ ਹਾਂ ਅਸੀਂ ਲੋਕਾਂ ਨੂੰ, ਹਨਾ। ਰੱਬ ਸਾਨੂੰ ਪਿਆਰ ਸਿਖਾਉਂਦਾ, ਜੀਸਸ ਸਾਨੂੰ ਪਿਆਰ ਬਾਰੇ ਸਿਖਾਉਂਦੇ ਨੇ।
ਤੇ ਆਹ ਤੁਹਾਡੇ ਹੱਥ 'ਚ ਜਿਹੜਾ ਸਮਾਨ ਪਿਆ ਹੈ, ਕੀ ਹੈਗਾ ਸਮਾਨ?
ਹਾਂ, ਇਹ ਬ੍ਰਦਰ ਕੀ ਹੈ ਨਾ, ਇਹ ਪਰਮੇਸ਼ਰ ਦਾ ਵਚਨ ਹੈ, ਹਨਾ। ਦੇਖੋ, ਜਿਵੇਂ ਇੱਕ ਸਿਲੇਬਸ ਹੁੰਦਾ, ਇੱਕ ਲਾਅ ਹੁੰਦਾ ਨਾ, that is a law of a God। ਦੇਖੋ, ਇੱਥੇ ਸ਼ਾਂਤੀ ਹੈ ਨਾ, ਆ ਭੈਣ ਫੜਾਇਆ ਇੱਧਰ, ਹਨਾ, ਕਿਸੇ ਬਿਮਾਰੀਆਂ ਦੇ ਉੱਤੇ ਹੋਇਆ। ਦੇਖੋ ਨਾ, ਆਹ ਕੀ ਆ? ਸਬਸੇ ਮਹਾਨ ਉਪਹਾਰ, ਹਨਾ, ਮਤਲਬ ਇੱਕ ਗਿਫਟ ਹੈ, ਇਹ ਤਾਂ ਛੋਟੀ ਗਿਫਟ ਆ। ਸਭ ਨੂੰ ਵੱਡੀ ਗਿਫਟ ਕੀ ਆ? ਜਿਹੜਾ ਯੀਸ਼ੂ ਮਸੀਹ ਨੇ ਸਾਡੇ ਲਈ ਸਲੀਬ ਦੇ ਉੱਤੇ ਕੁਰਬਾਨੀ ਦੇ ਦਿੱਤੀ, ਹਨਾ। ਬਾਈਬਲ ਦੇ ਵਿੱਚ ਲਿਖਿਆ, ਪਰਮੇਸ਼ਰ ਨੇ ਜਗਤ ਨਾਲ ਅਜਿਹਾ ਪਿਆਰ ਕੀਤਾ, ਉਹਨੇ ਆਪਣਾ ਇਕਲੌਤਾ ਪੁੱਤਰ ਤੁਹਾਡੇ ਮੇਰੇ ਸਾਰਿਆਂ ਖਾਤਰ ਦੇ, ਜਿਹੜਾ ਵਿਸ਼ਵਾਸ ਕਰਦਾ ਬਚਦਾ, ਮੌਤ ਤੋਂ ਪਹਿਲਾਂ ਵੀ ਬਚਦਾ, ਮੌਤ ਤੋਂ ਬਾਅਦ ਵੀ ਪਰਮੇਸ਼ਰ ਉਹਨੂੰ ਬਚਾਉਂਦਾ ਹੈ, ਨਰਕ ਦੀ ਅੱਗ ਤੋਂ ਬਚਾਉਂਦਾ। ਇੱਕ ਮੈਸੇਜ ਆ, ਇਹ ਲਾਈਫ ਦਾ ਮੈਸੇਜ ਆ ਤੇ ਰੱਬ ਦਾ ਮੈਸੇਜ ਆ, ਲਾਈਫ ਦੇ ਟੌਪਿਕਸ ਦੇ ਰਿਲੇਟਡ, ਪ੍ਰੋਬਲਮਸ ਦੇ ਰਿਲੇਟਡ ਮੈਸੇਜ ਹੈਗਾ। ਹਾਂਜੀ।
ਤੇ ਇਹ ਜਿੰਨੇ ਵੀ ਖੜੇ ਆ, ਜਿਨ੍ਹਾਂ ਨੇ ਪਾਏ, ਸਾਰੀ ਤੁਹਾਡੀ ਫੈਮਿਲੀ ਹੈਗੀ ਹੈ, ਫੈਮਿਲੀ ਲੋਕ?
ਇਹ ਮੇਰੇ ਵਾਈਫ ਨੇਗੇ, ਇਹ ਮੇਰੇ ਸਿਸਟਰ ਨੇ, ਇਹ ਭਾਜੀ ਨੇਗੇ, ਇਹ ਵੀ ਮੇਰੇ ਸਿਸਟਰ ਨੇਗੇ। ਅਸੀਂ ਚਰਚ ਦੇ ਮੈਂਬਰ ਆਂਗਾ ਵੈਸੇ। ਸਾਡੇ ਹੈਗੇ ਤਾਂ 40-50 ਜਾਣੇ ਨੇਗੇ, ਬਾਕੀ ਅੱਡ ਅੱਡ ਨੇ ਕਿਤੇ ਗਏ ਹੋਏ ਨੇਗੇ। ਹਾਂਜੀ। ਹਾਂਜੀ, ਇਹ ਅਸੀਂ ਕੰਮ ਕਰਦੇ ਆਂਗੇ।
ਅੱਛਾ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਕਾਫੀ ਵੀਡੀਓਜ਼ ਆਉਂਦੀਆਂ ਨੇ ਕਿ ਐਦਾਂ ਹੱਥ ਲਾਇਆ ਤੇ ਬੰਦੇ ਗਿਰ ਜਾਂਦੇ ਨੇ, ਕਈ ਆਪਣਾ ਚੀਕਾਂ ਮਾਰਨ ਲੱਗ ਜਾਂਦੇ ਨੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਭਾਜੀ, ਇਹ ਨਾ ਪਤਾ ਕੀ ਗੱਲ ਹੁੰਦੀ, ਜੇ ਤਾਂ ਸਪਿਰਚੁਅਲ ਵੇ ਦੇ ਨਾਲ ਦੇਖਿਆ ਜਾਏ, ਕਈ ਜਗ੍ਹਾ ਤਾਂ ਬਿਲਕੁਲ ਸਹੀ ਵੀ ਆ, ਪਵਿੱਤਰ ਆਤਮਾ ਦੀ ਜਿਹੜੀ ਸਾਮਰਥ ਹੁੰਦੀ ਹੈ ਨਾ, ਉਹਦੇ ਦੁਆਰਾ ਕੰਮ ਹੁੰਦਾ। ਮੈਂ ਵੀ ਜਦ ਨਵਾਂ ਪ੍ਰਭੂ ਦੇ ਵਿੱਚ ਆਇਆ ਸੀ, ਮੇਰੇ ਨਾਲ ਵੀ ਜਦੋਂ ਮਤਲਬ ਇੱਕ ਨਾ ਪਾਵਰ ਹੁੰਦੀ ਹੈ, ਪਾਵਰ ਕੰਮ ਕਰਦੀ ਹੈ, ਪਰ ਇੱਕ ਰਿਐਲਿਟੀ ਦੇ ਵਿੱਚ ਹੁੰਦਾ, ਇੱਕ ਜਸਟ ਸ਼ੋਅ ਆਫ ਵਾਸਤੇ ਹੁੰਦਾ, ਹਨਾ। ਉਹ ਜਦੋਂ ਤੁਸੀਂ ਵਚਨ ਪੜ੍ਹੋਗੇ, ਉਹਨਾਂ ਚੀਜ਼ਾਂ ਤੋਂ ਤੁਹਾਨੂੰ ਜਾਓ। ਪਰ ਇੱਥੇ ਮੈਂ ਨਾਲ ਇੱਕ ਗੱਲ ਕਰਨੀ ਚਾਹਾਂਗਾ, ਹਨਾ, ਵੀ ਕਈ ਲੋਕਾਂ ਨੇ ਜਿਹੜਾ ਕੋਈ ਸੋਰਸ ਆਫ ਇਨਕਮ ਬਣਾ ਲਿਆ, ਉਹਨਾਂ ਚੀਜ਼ਾਂ ਤੋਂ ਬਚੋ, ਹਨਾ। ਕਦੇ ਵੀ ਪ੍ਰੇਅਰ ਦੇ ਪੈਸੇ ਨਹੀਂ ਹੁੰਦੇ, ਜਾਂ ਤਾਂ ਕੋਈ ਪੈਸੇ ਲੈਂਦਾ, ਆਹ ਕਰੋ, ਆਹ ਕਰੋ। ਪ੍ਰੇਅਰ ਫ੍ਰੀ ਦੇ ਵਿੱਚ ਹੈਗੀ, ਹਨਾ। ਤੁਸੀਂ ਖੁਦ ਵੀ ਕਰਾਓ, ਜਿੱਥੇ ਵੀ ਕਰਾਉਣੀ, ਪ੍ਰੇਅਰ ਹਮੇਸ਼ਾ ਫ੍ਰੀ ਦੇ ਵਿੱਚ ਹੁੰਦੀ ਹੈਗੀ।
ਅੱਛਾ, ਜਨਤਾ ਨੂੰ ਕੀ ਮੈਸੇਜ ਦੇਣਾ ਚਾਹੋਗੇ? ਸਾਡੀ Ludhiana Live ਦੀ ਜਿਹੜੀ ਪੂਰੇ ਲੋਕ ਵੀਵਰਸ ਦੇਖ ਰਹੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੇ ਉਹਨਾਂ ਵਾਸਤੇ ਕੁਝ ਪ੍ਰਾਰਥਨਾ?
ਹਾਂਜੀ। ਤੇ ਪਿਆਰੇ ਭੈਣੋ ਭਰਾਵੋ, ਜਿੰਨੇ ਵੀ ਲਾਈਵ ਦੇਖ ਰਹੇ ਹੋ, ਮੇਰੇ ਤੋਂ ਸਾਰੇ ਵੱਡੇ ਛੋਟੇ ਭੈਣ ਭਰਾ, ਬਜ਼ੁਰਗ, ਬੱਚੇ, ਸਾਰਿਆਂ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹਨਾ। ਅੱਜ ਨਾ ਇਨਸਾਨ ਦੁਨੀਆ 'ਚ ਇੰਨਾ ਮੱਗ ਚੁੱਕਿਆ, ਇੰਨਾ ਮਤਲਬ ਬਿਜ਼ੀ ਹੋ ਗਿਆ ਔਰ ਰੱਬ ਤੋਂ ਬਿਲਕੁਲ ਦੂਰ ਹੋ ਚੁੱਕਿਆ। ਇਨਸਾਨ ਦੇ ਅੰਦਰ ਰੱਬ ਦਾ ਕੋਈ ਡਰ ਨਹੀਂ ਹੈਗਾ। ਯੀਸ਼ੂ ਮਸੀਹ ਨੇ ਕਿਹਾ, ਰਾਹ, ਸੱਚ ਤੇ ਜੀਵਨ ਮੈਂ, ਹਨਾ। ਉਹ ਸਾਡੇ ਕੋਲ ਰਸਤਾ ਬਣਾਉਂਦਾ ਹੈਗਾ, ਹਨਾ। ਤੇ ਸਾਨੂੰ ਪਰਮੇਸ਼ਰ ਦੇ ਕੋਲੇ ਆਉਣਾ ਚਾਹੀਦਾ ਤਾਂ ਕਿ ਅਸੀਂ ਆਪਣੀ ਜ਼ਿੰਦਗੀ ਨੂੰ, ਆਪਣੇ ਪਰਿਵਾਰਾਂ ਨੂੰ ਬਚਾ ਸਕੀਏ। ਇਨਸਾਨ ਦੇ ਨਾ ਦਿਮਾਗ 'ਚ ਬਹੁਤ ਪਲਾਨਸ ਹੁੰਦੇ ਨੇ, in the future, in the coming days I will do that kind of thoughts ਨਾ, ਉਹ ਸਾਰੇ ਬੇਬੁਨਿਆਦ ਹੋ ਜਾਂਦੇ ਨੇ। ਪਰ ਜਦ ਤੁਸੀਂ ਪਰਮੇਸ਼ਰ ਦੇ ਕਹੋਗੇ, he is just like a good parents, ਹਨਾ। ਸਾਨੂੰ ਰੱਬ ਕੋਲੇ ਆਉਣਾ ਚਾਹੀਦਾ ਤੇ ਸਾਨੂੰ ਆਪਣੀ ਜ਼ਿੰਦਗੀ ਦੀ ਕਦਰ ਕਰਨੀ ਚਾਹੀਦੀ ਹੈ ਤੇ ਜ਼ਿੰਦਗੀ ਨੂੰ ਬਚਾਉਣਾ ਚਾਹੀਦਾ ਹੈ।
ਅੱਛਾ, ਇੱਕ ਗੱਲ ਦੱਸੋ ਕਿ ਅੱਜ ਕੱਲ੍ਹ ਲੋਕਾਂ ਨੂੰ ਬਹੁਤ ਸਾਰੀ ਪ੍ਰੋਬਲਮਸ ਆਉਂਦੀਆਂ ਨੇ, ਕਈਆਂ ਨੂੰ ਘਰ ਪਰਿਵਾਰ ਦੀ ਪ੍ਰੋਬਲਮ ਹੈ, ਕਈ ਆਪਣੇ ਕੰਮ ਧੰਦੇ ਦੀ ਪ੍ਰੋਬਲਮ ਹੈਗੀ ਹੈ, ਕਈਆਂ ਦੇ ਵਿਆਹ ਨਹੀਂ ਹੁੰਦੇ ਤੇ ਕਈਆਂ ਦੇ ਘਰ ਦੇ ਵਿੱਚ ਕਲੇਸ਼ ਬੜਾ ਰਹਿੰਦਾ ਹੈ।
ਬਿਲਕੁਲ ਬਿਲਕੁਲ ਬਿਲਕੁਲ
ਤੇ ਉਹਦੇ ਵਾਸਤੇ ਲੋਕੀ ਪੁੱਠੀ ਸਿੱਧੀ ਜਗ੍ਹਾ ਜਾਣਾ ਸਟਾਰਟ ਕਰ ਦਿੰਦੇ ਆ, ਕਈ ਤੰਤਰ ਮੰਤਰਾਂ 'ਚ ਫਸ ਜਾਂਦੇ ਆ, ਠੀਕ ਹੈ ਜੀ, ਤੇ ਪੈਸੇ ਬਹੁਤ ਖਰਾਬ ਕਰਦੇ।
ਪੈਸੇ ਬਹੁਤ ਖਰਾਬ ਕਰਦੇ ਨੇ।
ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਲੱਕੀ ਭਾਈ, ਬਹੁਤ ਤੁਹਾਡਾ ਕੁਐਸਚਨ ਬਹੁਤ ਸੋਹਣਾ ਹੈ, ਕਿਉਂਕਿ ਮੈਂ ਨਾ ਆਪ ਕਿਸੇ ਵੇਲੇ ਲਾਈਫ ਦੀ ਬਹੁਤ ਪ੍ਰੋਬਲਮ ਸੀਗਾ। ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਸ਼ਾਇਦ ਦੱਸਿਆ ਹੋਊ, ਮੈਂ ਤਿੰਨ ਵਾਰੀ ਸੁਸਾਈਡ ਅਟੈਂਪਟ ਕੀਤੇ ਨੇ, ਡਰੱਗਸ ਮੈਂ ਲੈਂਦਾ ਸੀ, ਲੜਾਈਆਂ ਮੈਂ ਕਰਦਾ, ਕਿਰਪਾਨ ਨਾਲ ਮੇਰੀ ਉਂਗਲੀ ਵੱਢੀ ਹੋਈ ਆ। ਮਤਲਬ ਬਹੁਤ ਮੈਨੂੰ ਇਹ ਲੱਗਦਾ ਸੀ ਜਦ ਤੱਕ ਮੇਰੀ ਡੈਥ ਨਹੀਂ ਹੁੰਦੀ, ਮੇਰੀ ਪ੍ਰੋਬਲਮ ਦਾ ਸੌਰਟ ਆਊਟ ਨਹੀਂ ਹੋ ਸਕਦਾ ਨਾ। ਪਰ ਮੈਂ ਤੁਹਾਨੂੰ ਇੱਥੇ ਬਹੁਤ ਵੱਡੀ ਖੁਸ਼ਖਬਰੀ ਦੇ ਸਕਦਾ ਗਾ। ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਗਾ, ਉਹ ਕਹਿੰਦੇ, ਬੋਝ ਭਾਰ ਹੇਠ ਦਬੇ ਲੋਕੋ, ਮੇਰੇ ਕੋਲ ਆ, ਮੈਂ ਤੁਹਾਨੂੰ ਆਰਾਮ ਦਿਆਂਗਾ, ਹਨਾ। ਜਿਹੜੇ ਜੀਸਸ ਨੇਗੇ, ਉਹ ਸਾਨੂੰ ਆਰਾਮ ਦਿੰਦੇ ਨੇ, ਪੀਸ ਦਿੰਦੇ ਨੇ, ਸ਼ਾਂਤੀ ਦਿੰਦੇ ਨੇ, and he give you a brand new life, ਹਨਾ, with happiness, and there is a no more sorrow and there is a no more pain, that is a satisfied life, ਹਨਾ। ਮਤਲਬ ਵੀ ਹਰ ਪ੍ਰੋਬਲਮ ਦਾ ਸੋਲੂਸ਼ਨ ਪ੍ਰਭੂ ਯੀਸ਼ੂ ਮਸੀਹ ਪ੍ਰੇਅਰ ਦੇ ਦੁਆਰਾ ਸਾਨੂੰ ਦਿੰਦੇ ਨੇ। ਹਾਂ, ਇੱਥੇ ਇੱਕ ਮੈਂ ਗੱਲ ਕਹਿਣੀ ਚਾਹੁੰਦਾ ਨਾ, ਦੇਖੋ, ਜਿਹੜਾ ਪਰਮੇਸ਼ਰ ਆ ਨਾ, ਪਿਆਰ ਆ ਨਾ, ਰੱਬ ਸਾਨੂੰ, ਦੇਖੋ, ਮੈਂ ਇੱਕ ਗੱਲ ਪਹਿਲਾਂ ਵੀ ਸ਼ੁਰੂ ਕੀਤੀ ਸੀ, every human being is a property of a God, ਹੈ ਨਾ। ਹਰ ਇਨਸਾਨ, ਚਾਹੇ ਉਹ ਕਿਸੇ ਵੀ ਧਰਮ ਦਾ, ਜਾਤ ਦਾ, ਪਰਮੇਸ਼ਰ ਦੀ ਦੇਣ ਆ, ਰੱਬ ਦੀ ਪ੍ਰਾਪਰਟੀ। ਸਾਨੂੰ ਹਰ ਧਰਮ, ਹਰ ਜਾਤ ਦਾ, ਹਰ ਇਨਸਾਨ ਦਾ, ਇਹ ਨਹੀਂ ਹੈਗਾ ਫਲਾਣੇ ਦੇਸ਼ ਦਾ ਜਾਂ ਫਲਾਣੀ ਸਟੇਟ ਦਾ, ਉਹਨੂੰ ਗਲਤ ਨਹੀਂ ਬੋਲਣਾ ਚਾਹੀਦਾ। ਇਹ ਪਾਪ ਆ, ਇਸ ਪਾਪ ਤੋਂ ਬਚਣਾ, ਹਰ ਇੱਕ ਦੀ ਰਿਸਪੈਕਟ ਤੇ ਪਿਆਰ ਕਰ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ, ਕਹਿੰਦਾ ਜੇ ਤੂੰ ਮੈਨੂੰ ਪਿਆਰ ਕਰਦਾ, ਮੇਰੇ ਬਣਾਏ ਬੰਦੇ ਨੂੰ ਪਿਆਰ ਨਹੀਂ ਕਰਦਾ, ਕਹਿੰਦਾ ਤੇਰਾ ਮੇਰੇ ਪਿਆਰ ਦਾ ਕੋਈ ਮਤਲਬ। ਹਾਂਜੀ, ਇਨ ਦੀ ਐਂਡ ਜਿਹੜੇ Ludhiana Live ਵਿਊਅਰਸ ਨੇ, ਉਹਨਾਂ ਦੀ ਟੀਮ ਵਾਸਤੇ ਪ੍ਰੇਅਰ ਕਰਨਾ ਚਾਹੁੰਦਾ ਹਾਂ ਨਾ। ਤੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ, ਪਿਤਾ ਪਰਮੇਸ਼ਰ, ਜਿੰਨੇ ਵਿਊਅਰਸ ਦੇਖ ਰਹੇ ਨੇ, ਅੱਬਾ ਪਿਤਾ ਯੀਸ਼ੂ ਨਾਮ ਅਸੀਂ ਪ੍ਰਾਰਥਨਾ ਕਰਦੇ ਹਾਂ, ਸਾਰਿਆਂ ਦੇ ਘਰਾਂ ਦੇ ਵਿੱਚ ਸ਼ਾਂਤੀ ਆਵੇ, ਬਲੇਸਿੰਗ ਆਵੇ, ਜੀਵਨ ਦੀਆਂ ਜ਼ਰੂਰਤਾਂ ਹੋਣ, ਪ੍ਰਭੂ ਯੀਸ਼ੂ ਸਾਰੇ ਤੈਨੂੰ ਜਾਣਨ ਤੇ ਜੋ ਵੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਹਨੇਰਾ, ਉਹ ਚਾਨਣ ਦੇ ਵਿੱਚ ਪਿਤਾ ਪਰਮੇਸ਼ਰ ਬਦਲ ਜਾਵੇ। ਸਾਰੇ ਤੈਨੂੰ ਤੇਰੇ ਨੇੜੇ ਹੋਣ, ਜਾਣਨ ਕਿ ਯੀਸ਼ੂ ਮਸੀਹ ਸੱਚਾ ਤੇ ਜਿਉਂਦਾ ਪਰਮੇਸ਼ਰ ਆ, ਤੇ ਆਪਣੇ ਜੀਵਨ ਨੂੰ, ਆਪਣੇ ਪਰਿਵਾਰਾਂ ਦੇ ਵਿੱਚ ਸ਼ਾਂਤੀ ਤੇ ਬਲੇਸਿੰਗ ਨੂੰ ਪ੍ਰਾਪਤ ਕਰ। In Jesus almighty name we pray, amen.
ਇਹ ਸੀਗੇ ਸਾਡੇ ਨਾਲ ਅਮਨ ਗਿੱਲ ਖੰਨੇ ਤੋਂ, ਜਿਹੜੇ ਕਿ santa clause ਔਰ ਉਹਨਾਂ ਦਾ ਪੂਰਾ ਪਰਿਵਾਰ santa clause ਬਣ ਕੇ ਅੱਜ ਸੜਕ ਤੇ ਘੁੰਮਦਾ ਪਿਆ ਸੀ, ਲੋਕਾਂ ਨੂੰ ਟੌਫੀਆਂ, ਕੈਂਡੀਆਂ ਵੰਡ ਰਹੇ ਸੀਗੇ, ਜਿਹੜੀ ਕਿ ਸਾਡੀ ਨਿਗਾਹ ਪਈ ਤੇ ਅਸੀਂ ਉਹਨਾਂ ਦੀ ਖਬਰ ਕਰਨ ਲੱਗੇ, ਜਿਨ੍ਹਾਂ ਨੇ ਬਹੁਤ ਹੀ ਅੱਛਾ ਸਾਨੂੰ ਇੱਕ ਮੈਸੇਜ ਦਿੱਤਾ ਹੈ। ਮੈਸੇਜ ਦੇ ਕੇ ਕਾਫੀ ਅੱਛਾ ਫੀਲ ਹੋਇਆ। ਤੇ ਦੇਖਦੇ ਰਹੋ ਤੁਸੀਂ Ludhiana Live, ਮੈਂ ਚਰਨਜੀਤ ਸਿੰਘ ਲੱਕੀ ਦੇ ਨਾਲ। Thank you so much, ਧੰਨਵਾਦ।